ਨਾਮ ਗੁਰਮੀਤ ਸਿੰਘ ਪਿੰਡ ਬੱਗੀਪਤਨੀ ਦੇ ਰਹਿਣ ਵਾਲਾ ਸਾਡਾ ਕੁਝ ਟਾਈਮ ਤੋਂ ਮਹਿੰਦਰਜੀਤ ਨਾਲ ਜ਼ਮੀਨ ਦਾ ਝਗੜਾ ਹੈ ਜੋ ਲੋਅਰ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਸੈਸ਼ਨ ਕੋਰਟ ਨੇ ਰਜਿਸਟਰੀ ਉੰਦੀ ਭਾਲ ਕਰਤੀ ਕਬਜ਼ਾ ਸਾਡਾ ਭਾਲ ਕਰਤਾ ਹਾਈ ਕੋਰਟ ਦੇ ਵਿੱਚ ਸਾਡੇ ਜਾਣ ਤੇ ਬਾਅਦ 'ਚ ਹਾਈ ਕੋਰਟ ਨੇ ਸਾਨੂੰ ਕੰਟੀਨਿਊ ਸਟੇ ਦਿੱਤਾ ਜਿਹੜਾ ਕਿ ਹੁਣ ਤੇ ਹੀ 4 2024 ਨੂੰ ਹਾਈ ਕੋਰਟ ਨੇ ਸ਼ਸ਼ਨਕੋਟ ਦਾ ਜੋ ਵੀ ਫੈਸਲਾ ਸੀ ਉਹ ਖਾਰਜ ਕਰਕੇ ਲੋਅਰ ਕੋਰਟ ਦਾ ਫੈਸਲਾ ਸਟੈਂਡ ਕਰਤਾ ਤੇ ਅਸੀਂ ਆਪਣੀ ਜ਼ਮੀਨ ਦੇ ਵਿੱਚ ਜੰਤਰ ਵੀ ਜਿਆ ਆ ਸੀ ਤੇ ਪਾਣੀ ਧਾਣੀ ਵੀ ਲਾਉਂਦੇ ਹਾਂ ਤੇ ਅੱਜ ਮਹਿੰਦਰਜੀ ਸਿੰਘ ਉਹਦਾ ਲੜਕਾ ਆਪਣਾ ਮਹਿਕਦੀਪ ਸਿੰਘ ਡਾਕਟਰ ਰਿਸ਼ਪਾਲ ਸਿੰਘ ਇੱਕ ਟਿੰਮੀ ਹੋਰ ਬੰਦਿਆਂ ਨੂੰ ਮੈਂ ਨਹੀਂ ਜਾਂਦਾ ਬੰਦੇ 20 ਤੋਂ 25 15 ਇੰਨੇ ਕੋਈਗੇ ਸੀ ਮਹਿਕਬਰੀ ਦੇ ਕੋਲ 45 ਬੋਰ ਦਾ ਪਿਸਤਲ ਸੀ ਮਿੰਦਰਜੀਤ ਦੇ ਕੋਲ ਪੱਕੀ ਰਵਣ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ ਤੇ ਅਸੀਂ ਜਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ ਸਾਡੇ ਅੱਕ ਚ ਫੈਸਲਾ ਆ ਤੇ ਉਹਨੇ ਚਿਰ ਨੂੰ ਮਹਿਕਬਰੀਤ ਨੇ ਗੋਲੀ ਚਲਾਤੀ ਜੋ ਗਰਲਾਲ ਦੀ ਕੰਡ ਚ ਵੱਜੀ ਤੇ ਦੂਜੀ ਗੋਲੀ ਮਿੰਦਰਜੀਤ ਨੇ ਚਲਾਈ ਤੇ ਉਹ ਗਰਲਾਲ ਸਿੰਘ ਦੇ ਲੱਤਾਂ ਦੇ ਵਿੱਚ ਵੱਜੀ ਤੇ ਅਸੀਂ ਉਥੋਂ ਗਰਲਾਲ ਸਿੰਘ ਨੂੰ ਲਿਆ ਕੇ ਜੀਰੇ ਹਸਪੀਟਲ ਦਾਖਲ ਕਰਾਇਆ ਤੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਲੱਕ ਵਾਲੀ ਗੋਲੀ ਉਹਦਾ ਸੀਰੀਅਸ ਹੈ ਵੀ ਉਹ ਨੂੰ ਤੁਸੀਂ ਰੈਫਰ ਡੀ ਐਮ ਸੀ ਲੁਧਿਆਣਾ ਕਰਤਾ ਹੈ ਤੇ ਸਾਡਾ ਬੰਦਾ ਜਿਹੜਾ ਹੈ ਇਸ ਟਾਈਮ ਤੇ ਸੀਰੀਅਸ ਹੈ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਕਿ ਇਹਨੂੰ ਨਤ ਨਹੀਂ ਪਾਉਣੀ ਚਾਹੀਦੀ ਤਲਬੀਰ ਸਿੰਘ ਜੀਰਾ ਜਿਹੜਾ ਗੁੰਡਾ ਰਾਜ ਕਰਦਾ ਹੈ ਗੁੰਡਾ ਹੈਗਾ ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦੇ ਪਿੱਛੇ ਕੱਚਰਪਨ ਵੀ ਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹੋ ਕੁਝ ਹੀ ਕਰਦਾ ਹੈ ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ ਹੈ ਇਹ ਇੰਨਾ ਹੋ ਗਿਆ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਐਸ ਐਸ ਪੀ ਸਾਹਿਬ ਤੋਂ ਡੀ ਜੀ ਪੀ ਸਾਹਿਬ ਤੋਂ ਮੰਗ ਕਰਦੇ ਆ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਆ ਵੀ ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ ਅੱਜ ਫੇਰ ਇਹਨੂੰ ਹਲਕ ਚੱਲ ਗਿਆ ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਾਰੇ ਅਫਸਰਾਂ ਤੋਂ ਮੰਗ ਕਰਦੇ ਆ ਵੀ ਇਹਨੂੰ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ ਹੁਣ ਵੀ ਸੁਣਨ ਚਾਹੀ ਵੀ ਉੱਥੇ ਜ਼ਮੀਨ ਦੇ ਵਿੱਚ ਪੁਲਿਸ ਦੇ ਕੋਲ ਤੁਰਿਆ ਫਿਰਦਾ ਪਰ ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਹੈਗਾ ਵੀ ਇੱਕ ਬੰਦਾ ਮਰਨ ਡਿਆ ਇਹਨੇ ਗੋਲੀਆਂ ਮਾਰੀਆਂ ਤੇ ਉਹ ਕੋਲ ਤੁਰਿਆ ਫਿਰਦਾ ਬਿਲਕੁਲ ਮੈਂ ਡਾਕਟਰ ਸੌਰਵ ਜੈਨ ਸਵੇਰ ਮੈਡੀਕਲ ਐਮਰਜੈਂਸੀ ਐਮਓ ਇੱਥੇ ਅਸੀਂ ਦੇਖ ਰਹੇ ਸੀਗੇ ਇੱਕ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ ਉਹਦੇ ਨਾਲ ਦੇ ਹੋਣ ਲੈ ਕੇ ਆਇਆ ਸੀ ਕਿ ਉਹਦੇ ਮੋਬਿਕ ਸੀ ਉਹਨਾਂ ਦੇ ਮੋਬਿਕ ਕਿ ਗੋਲੀ ਚੱਲਦੀ ਸੀ ਉਹਦੇ ਇੱਥੇ ਕੋਲੀ ਪਿੰਡ ਹੈਗਾ ਜਿੱਦੇ ਵਿੱਚ ਉੱਥੇ ਲੜਾਈ ਹੋਈ ਸੀ ਤੇ ਅਸੀਂ ਪੇਸ਼ੈਂਟ ਦਾ ਇਗਜ਼ਾਮਿਨਿੰਗ ਕੀਤਾ ਤਾਂ ਉਹਦੇ ਇੱਕ ਲੱਤ ਦੇ ਵਿੱਚ ਸੱਟ ਸੀਗੀ ਤੇ ਇੱਕ ਕਮਰ ਦੇ ਵਿੱਚ ਸੱਟ ਲੱਜੀ ਹੋਈ ਸੀ ਪੇਸ਼ੈਂਟ ਦਾ ਬੀਪੀ ਥੋੜਾ ਘੱਟ ਹੋ ਰਿਹਾ ਸੀਗਾ ਅਸੀਂ ਫਿਰੋਡ ਫਲੂਇਡ ਲਗਾ ਕੇ ਇੰਜੈਕਸ਼ਨ ਦੇ ਕੇ ਡਰੈਸਿੰਗ ਕਰਕੇ ਮੈਨੇਜ ਕਰਕੇ ਤੇ ਪੇਸ਼ੂ ਨੂੰ ਇਮੀਡੀਏਟਲੀ ਕਿਸ ਕੋ ਟ੍ਰਾਂਸਫਰ ਕਰਤਾ ਕਿ ਕਮਰ ਦੇ ਵਿੱਚ ਸੱਟ ਆ ਜਾਂ ਉਹਦੇ ਗੋਲੇ ਆ ਚਰਲੇ ਦੋਵੇਂ ਵੱਜੇ ਹੋਏ ਐ ਤੇ ਤਾਂ ਕਿ ਉਹਦਾ ਫਰਦਰ ਮੈਨੇਜਮੈਂਟ ਉੱਥ Zenic Savera TV YouTube Facebook Instagram X aur WhatsApp channel par